ਦੇ ਲਈ ਵੀ ਇਹ ਕਮਿਊਨਿਸਟ ਤੁਹਾਡੀਆਂ ਜ਼ਮੀਨਾਂ ਖੋਹਣਗੇ। ਜਿਹਦੇ ਕੋਲ ਹੈ ਇੱਕ ਕਨਾਲ ਜ਼ਮੀਨ, ਉਹਦੀ ਕੀ ਖੋਹੀ ਜਾਊ? ਜਾਂ ਕੋਈ ਅਠਾਰਾਂ ਕਿੱਲਿਆਂ ਦਾ ਜਿਹੜਾ ਸਟੈਂਡਰਡ ਐਕਟ ਬਣਿਆ ਸੀ, ਹੈ ਨਾ, ਸਤਾਰਾਂ ਏਕੜ ਵਾਲਾ, ਜੇ ਕੋਈ ਗੱਲ ਕਰੇ ਵੀ ਇਹਦੇ ਤੋਂ ਵੱਧ ਜਿਨ੍ਹਾਂ ਕੋਲ ਸਰਪਲਸ ਜ਼ਮੀਨ ਹੈ ਉਹਨਾਂ ਤੋਂ ਲਈ ਜਾਵੇ, ਉਹ ਉਹਨਾਂ ਨੂੰ ਬੜੀ ਰੜਕਣ ਲੱਗ ਜਾਂਦੀ ਹੈ ਤੇ ਉਹਨਾਂ ਨੂੰ ਉਹ ਭੜਕਾ ਕੇ ਤੇ ਗਰੀਬਾਂ ਉਹਨਾਂ ਦੇ ਖਿਲਾਫ ਖੜ੍ਹਾ ਕਰ ਲੈਂਦੇ ਆ, ਆਪਦੇ ਨਾਲ ਉਹਨਾਂ ਦੀ ਲਾਮਬੰਦੀ ਕਰ ਲੈਂਦੇ ਆ।
ਸਤਾਰਾਂ ਏਕੜ ਵਾਲਾ। ਆਪ ਦੇ ਨਾਲ ਗੋਲ ਬੰਦ ਕਰ ਲਏ।
ਹਾਲਾਂਕਿ ਉਹਨਾਂ ਕੋਲੇ ਗਵਾਉਣ ਨੂੰ ਤਾਂ ਕੁਝ ਹੈ ਨਹੀਂ।
ਹੂੰ
ਜੇ ਵੰਡੀ ਜਾਊਗੀ, ਜਿਹੜੀ ਗੱਲ ਆਪਾਂ ਕਰਦੇ ਆ, ਤਾਂ ਉਹਨਾਂ ਨੂੰ ਵੀ ਆਊਗਾ ਕੁਛ ਨਾ ਕੁਛ ਹਿੱਸਾ, ਪਰ ਉਹ ਵਰਤੇ ਜਾਂਦੇ ਆ। ਇੱਥੇ ਮੈਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਦੇਖਿਆ ਵੀ ਭਾਵੇਂ ਉਹਨਾਂ ਕੋਲ ਜ਼ਮੀਨ ਨਹੀਂ ਰਹੀ, ਪਰ ਜਾਤੀਵਾਦ ਵਾਲਾ ਕਿੱਲਾ ਜਾਂ ਜਾਤੀਵਾਦ ਵਾਲੀ ਉਹ ਜਿਹੜੀ ਗੱਲ ਹੈ ਨਾ, ਉਹ ਉਹਨਾਂ ਦੇ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਰਹਿੰਦੇ ਆ ਵੀ ਉਹ ਉਹ ਕਹਿਣਗੇ ਉਹ ਅਸੀਂ ਹੈ ਤਾਂ ਜੱਟ ਹੀ, ਪਰ ਸਾਡੇ ਕੋਲੇ ਜ਼ਮੀਨ ਨਹੀਂ ਹੈਗੀ।
ਹੂੰ
ਵੀ ਜੇ ਕਿਤੇ ਮਜ਼ਦੂਰਾਂ ਦੀ ਗੱਲ ਹੋਵੇ ਨਾ, ਮੈਂ ਬਹੁਤ ਸਾਰੇ ਮਾਮਲਿਆਂ 'ਚ ਮੀਟਿੰਗਾਂ ਕਰਾਉਣ ਜਾਵਾਂ ਤੇ ਮੈਂ ਕਹਾਂ ਵੀ ਮਜ਼ਦੂਰਾਂ ਦੀ ਮੀਟਿੰਗ ਕਰਦੇ ਆ, ਉਹ ਆ ਕੇ ਕਹਿਣਗੇ, ਮਤਲਬ ਉਹਨਾਂ ਨੂੰ ਇਹ ਗੱਲ ਚੁੱਭ ਜਾਂਦੀ ਆ ਵੀ ਉਹ ਅਸੀਂ ਜੱਟ ਆ, ਵੀ ਕਰਦੇ ਬੇਸ਼ੱਕ ਉਹ ਮਜ਼ਦੂਰ ਹੀ ਹੋਣ, ਪਰ ਇਹ ਜਿਹੜਾ ਇਹ ਫਰਕ ਅਜੇ ਹੈ ਆ, ਇਹ ਉਹਨਾਂ ਦੀ ਅਜੇ ਸਮਝ ਨਹੀਂ ਬਣੀ।
ਹੂੰ
ਪਰ ਜੇ ਆਪਾਂ ਕਹਿ ਦਈਏ ਵੀ ਅੱਜ ਮੁਕੰਮਲ ਇਹ ਜਾਤੀਵਾਦ ਵਾਲਾ ਫਰਕ ਮਿਟ ਗਿਆ ਤੇ ਨਹੀਂ ਹੈ, ਅਜੇ ਵੀ ਸ- ਮਤਲਬ ਉਹ ਜਿਹੜੀ ਜਗੀਰੂ ਰਹਿੰਦ ਖੂੰਹਦ ਆ ਸਾਡੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਹੈ। ਆਪਾਂ ਦੇਖਦੇ ਹਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਬੜੀ ਹੈਰਾਨੀ ਹੁੰਦੀ ਆ ਵੀ ਸ਼ਮਸ਼ਾਨ ਘਾਟ ਅੱਡ ਅੱਡ ਨੇ, ਗੁਰਦੁਆਰਿਆਂ ਦੇ ਵਿੱਚ ਭਾਂਡੇ ਅੱਡ ਅੱਡ ਨੇ, ਉਹਨਾਂ ਦੇ ਮਤਲਬ ਗੁਰਦੁਆਰੇ ਅੱਡ ਅੱਡ ਨੇ ਪਿੰਡਾਂ ਦੇ ਵਿੱਚ। ਬਾਣੀ ਨੂੰ ਇੱਕ ਨੂੰ ਮੰਨਣਾ, ਫਲਸਫਾ ਇੱਕ ਮੰਨਣਾ ਹੈ, ਪਰ ਉਹ ਅਲੱਗ-ਅਲੱਗ ਹੋਣਗੇ। ਪਿੰਡ ਦਾਨ ਸਿੰਘ ਵਾਲੇ ਦੇ ਵਿੱਚ ਤਾਂ ਜਿਹੜੀਆਂ ਦੋ ਧਿਰਾਂ ਦੇ ਵਿੱਚ ਲੜਾਈ ਹੋਈ, ਉਹ ਦੋਵੇਂ ਇੱਕ ਭਾਈਚਾਰੇ ਦੇ ਲੋਕ ਸੀਗੇ, ਪਰ ਇੱਕ ਦੇ ਮਗਰ ਸੱਤਾ ਖੜੀ ਸੀ ਤੇ ਦੂਜੇ ਜਿਹੜੇ ਸੀ ਉਹ ਵਿਚਾਰੇ ਮਤਲਬ ਕੀ ਕਹਿ ਲਓ ਵੀ ਉਹਨਾਂ ਦੇ ਮਗਰ ਕੋਈ ਤਾਕਤ ਨਹੀਂ ਸੀਗੀ। ਤੇ ਇੱਦਾਂ ਹੀ ਇੱਥੇ ਆ ਵੀ ਜੇ ਗੋਰੇ ਮੱਤੇ ਦੇ ਨਾਲ ਵਧੀਕੀ ਹੁੰਦੀ ਹੈ ਤਾਂ ਵਧੀਕੀ ਕਰਨ ਵਾਲਾ, ਕਰਾਉਣ ਵਾਲਾ ਕੌਣ ਹੈ? ਕਰਾਉਣ ਵਾਲਾ ਐਮ ਐਲ ਏ ਵੀ ਦਲਿਤ ਆ, ਕਰਨ ਵਾਲਾ ਜਿਹੜਾ ਐਸ ਐਚ ਓ ਆ ਉਹ ਵੀ ਦਲਿਤ ਆ।
ਵੀਹ ਸੌ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਅ ਵਾਲੀ, ਇਨਕਲਾਬ ਵਾਲੀ ਇੱਕ ਨਵੀਂ ਸਰਕਾਰ ਚੁਣੀ ਤੇ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਬਸੰਤੀ ਪੱਗਾਂ ਨੇ ਆ ਜਿਹੜਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਨਵਾਂ ਚੇਂਜ ਆ ਜਿਹੜਾ ਕੋਈ ਨਵਾਂ ਬਦਲਾਵ ਲੈ ਆਉਣਾ। ਪਰ ਤਿੰਨ ਸਾਲ ਹੋ ਗਏ ਇਸ ਸਰਕਾਰ ਆਈ ਨੂੰ, ਹਾਲ ਤੀਕ ਕੋਈ ਵੀ ਧਿਰ, ਕੋਈ ਵੀ ਤਬਕਾ ਜਿਹੜਾ ਇਸ ਸਰਕਾਰ ਤੋਂ ਖੁਸ਼ ਨਹੀਂ ਗਾ। ਪਰ ਜੇਕਰ ਪਿਛਲੇ ਸਮੇਂ ਤੋਂ ਦੇਖੀਏ ਤਾਂ ਇਸ ਸਰਕਾਰ ਦੇ ਸਮੇਂ ਦੇ ਦੌਰਾਨ ਆ ਜਿਹੜਾ, ਵੈਸੇ ਤਾਂ ਤੁਹਾਨੂੰ ਦੱਸ ਦਈਏ ਕਿ ਇਤਿਹਾਸ ਗਵਾਹ ਸਦੀਆਂ ਤੋਂ ਹੀ ਆ ਜਿਹੜਾ ਇੱਕ ਤਬਕਾ ਉਹ ਦਬਾਇਆ ਜਾਂਦਾ ਰਿਹਾ, ਜਿਸ ਨੂੰ ਦਲਿਤ ਤਬਕਾ, ਤੇ ਨਾਲ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਦਲਿਤ ਤਬਕੇ ਦੇ ਨਾਲ ਨਾਲ ਆ ਜਿਹੜਾ ਉਹ ਔਰਤ ਤਬਕਾ ਵੀ ਹੈ ਜਿਹੜਾ ਹਮੇਸ਼ਾ ਦਬਾਇਆ ਜਾਂਦਾ ਰਿਹਾ।
ਪਰ ਪਿਛਲੇ ਸਮੇਂ ਦੇ ਦੌਰਾਨ ਕਈ ਘਟਨਾਵਾਂ ਅਜਿਹੀਆਂ ਘਟੀਆਂ ਜਿਨ੍ਹਾਂ ਦੇ ਨਾਲ ਆ ਜਿਹੜਾ ਕਿਤੇ ਨਾ ਕਿਤੇ ਜਿਨ੍ਹਾਂ ਨੂੰ ਆਧਾਰ ਬਣਾ ਕੇ ਆ ਉਹ ਪੰਜਾਬ ਦੇ ਵਿੱਚ ਜੱਟ ਵਰਸਸ ਦਲਿਤ ਬਣਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤੇ ਅਜਿਹੇ ਵਿੱਚ ਕਿਸ ਤਰੀਕੇ ਦੇ ਨਾਲ ਬਚਿਆ ਜਾਵੇ, ਕਿਹੜੀਆਂ ਸ਼ਕਤੀਆਂ ਹੈਗੀਆਂ ਜੋ ਇਹ ਕੰਮ ਕਰਵਾ ਰਹੀਆਂ ਹੈਗੀਆਂ। ਸਾਡੇ ਨਾਲ ਪ੍ਰਗਤੀਸ਼ੀਲ ਇਸਤਰੀ ਸਭਾ ਤੋਂ ਮੈਡਮ ਜਸਵੀਰ ਕੌਰ ਜੀ ਮੌਜੂਦ ਰਹਿਣਗੇ। ਲੰਬੇ ਸਮੇਂ ਤੋਂ ਇਹ ਇਸਤਰੀ ਸਭਾ ਚਲਾ ਰਹੇ ਆ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਮਾਜਿਕ ਮੁੱਦਿਆਂ ਦੇ ਉੱਤੇ ਜਿਹੜਾ ਉਹ ਲਿਖਦੇ ਵੀ ਰਹਿੰਦੇ ਆ। ਸਵਾਗਤ ਹੈ ਜੀ ਮੈਮ ਪਹਿਲਾਂ ਤਾਂ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਜੀ ਅੱਛਾ ਮੈਮ, ਜੇਕਰ ਦੇਖੀਏ ਪਿਛਲੇ ਸਮੇਂ ਦੇ ਦੌਰਾਨ ਇਹਨਾਂ ਗੱਲਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਜੋ ਐਸਸੀ ਭਾਈਚਾਰਾ ਹੈਗਾ ਸਾਡਾ, ਜੋ ਦਲਿਤ ਭਾਈਚਾਰਾ ਹੈਗਾ, ਉਹਨਾਂ ਦੇ ਉੱਤੇ ਜ਼ੁਲਮ ਆ ਜਿਹੜਾ ਉਹ ਤਾਂ ਹੋ ਰਿਹਾ ਹੈਗਾ।
ਹੂੰ
ਪੰਜਾਬ ਦੇ ਵਿੱਚ ਭਾਵੇਂ ਆਪਾਂ ਦੇਖਦੇ ਹੈਗੇ ਕਿ ਗੁਰਮਤਿ ਫਲਸਫੇ ਦੀ ਵਜ੍ਹਾ ਕਰਕੇ ਕਾਫੀ ਸਾਰਾ ਉਸ ਤਰ੍ਹਾਂ ਦਾ ਵਿਤਕਰਾ ਨਹੀਂ ਗਾ ਜਿਸ ਤਰ੍ਹਾਂ ਦਾ ਯੂਪੀ, ਬਿਹਾਰ ਜਾਂ ਫਿਰ ਰਾਜਸਥਾਨ ਵਰਗੇ ਏਰੀਆ ਦੇ ਵਿੱਚ ਆ, ਪਰ ਫਿਰ ਵੀ ਹੋ ਰਿਹਾ ਹੈਗਾ। ਕੀ ਕਾਰਨ ਮੰਨਦੇ ਹੋ ਵੀ ਹਲੇ ਵੀ ਲੋਕਾਂ ਦੇ ਵਿੱਚੋਂ ਇਹ ਮਾਮਲੇ ਆ ਜਿਹੜੇ ਮਨਾਂ ਦੇ ਵਿੱਚੋਂ ਹਲੇ ਵੀ ਉਹ ਚੀਜ਼ਾਂ ਜਾ ਨਹੀਂ ਰਹੀਆਂ ਹੈਗੀਆਂ?
ਬਿਲਕੁਲ, ਜਿਹੜਾ ਤੁਸੀਂ ਅੱਜ ਵਿਸ਼ਾ ਰੱਖਿਆ ਨਾ, ਬਿਲਕੁਲ ਠੀਕ ਆ ਵੀ ਜਿਹੜਾ ਜਾਤੀਵਾਦੀ ਹੈ ਨਾ ਇੱਕ ਫਰਕ ਇਹ ਹੈ ਆ।
ਹੂੰ
ਸਾਡੇ ਗੁਰੂਆਂ ਨੇ ਵੀ ਜਿਹੜੀ ਲੜਾਈ ਲੜੀ ਇਹਦੇ ਖਿਲਾਫ ਉਹ ਬੋਲੇ ਨੇ, ਲੜੇ ਨੇ। ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤ ਛਕਾਉਣ ਦਾ ਇੱਕ ਮੰਤਵ ਇਹ ਵੀ ਸੀ ਕਿ ਸਾਰੀਆਂ ਜਾਤਾਂ ਨੂੰ ਇਕੱਠਾ ਕੀਤਾ ਜਾਵੇ, ਜਾਤ ਪਾਤ ਦਾ ਭੇਦਭਾਵ ਮੁਕਾਇਆ ਜਾਵੇ।
ਹੂੰ
ਪਰ ਮੰਨਦੇ ਆ ਉਹਨਾਂ ਦੇ ਫਲਸਫੇ ਨੂੰ ਮੰਨਣਗੇ, ਮੱਥਾ ਟੇਕਣਗੇ, ਪਰ ਕਦੇ ਜਾਤ ਪਾਤ ਵਾਲਾ ਜਿਹੜਾ ਉਹ ਗੱਲ ਅਜੇ ਤੱਕ ਸਾਡੇ ਮਨਾਂ 'ਚੋਂ ਵਿਸਰੀ ਨਹੀਂ।
ਹੂੰ
ਤਾਂ ਪਹਿਲਾਂ ਜਗੀਰਦਾਰੀ ਸਿਸਟਮ ਸੀ, ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਦਲਿਤ ਵਰਗ ਹੈ, ਸ਼ੋਸ਼ਿਤ ਵਰਗ ਆ, ਬਹੁਤ ਸਾਰਾ ਇਹਨਾਂ ਨਾਲ ਵਧੀਕੀਆਂ ਹੁੰਦੀਆਂ ਰਹੀਆਂ ਮੁੱਢ ਕਦੀਮਾਂ ਤੋਂ।
ਹੂੰ ਹੂੰ
ਤਾਂ ਸੰਵਿਧਾਨ ਬਣਨ ਤੋਂ ਬਾਅਦ ਕਾਨੂੰਨਨ ਤੌਰ 'ਤੇ ਇਹ ਕਿਸੇ ਨੂੰ ਮਤਲਬ ਇਹਦੇ 'ਤੇ ਸਖਤੀ ਕੀਤੀ ਗਈ ਕਿ ਕੋਈ ਕਿਸੇ ਨੂੰ ਜਾਤੀਗਤ ਸ਼ਬਦ ਕਹਿ ਕੇ ਅਪਮਾਨਿਤ ਨਹੀਂ ਕਰੂਗਾ, ਕੋਈ ਉਸ ਰੂਪ ਦੇ ਵਿੱਚ ਸਿੱਧੇ ਰੂਪ 'ਚ ਉਹਨਾਂ ਨਾਲ ਵਿਤਕਰਾ ਨਹੀਂ ਕਰ ਸਕਦਾ। ਉਹਨਾਂ ਨਾਲ ਬਹੁਤ ਸਾਰੀਆਂ ਰਿਜ਼ਰਵੇਸ਼ਨਾਂ ਰੱਖੀਆਂ ਗਈਆਂ ਜਿਹਦੇ ਨਾਲ ਫਰਕ ਪਿਆ, ਥੋੜ੍ਹਾ ਫਰਕ ਪਿਆ। ਪਰ ਜੇ ਆਪਾਂ ਕਹਿ ਦਈਏ ਵੀ ਅੱਜ ਮੁਕੰਮਲ ਇਹ ਜਾਤੀਵਾਦ ਵਾਲਾ ਫਰਕ ਮਿਟ ਗਿਆ ਤੇ ਨਹੀਂ ਹੈ, ਅਜੇ ਵੀ ਸ ਮਤਲਬ ਉਹ ਜਿਹੜੀ ਜਗੀਰੂ ਰਹਿੰਦ ਖੂੰਹਦ ਆ ਸਾਡੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਹੈ। ਆਪਾਂ ਦੇਖਦੇ ਹਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਬੜੀ ਹੈਰਾਨੀ ਹੁੰਦੀ ਆ ਵੀ ਸ਼ਮਸ਼ਾਨ ਘਾਟ ਅੱਡ ਅੱਡ ਨੇ, ਗੁਰਦੁਆਰਿਆਂ ਦੇ ਵਿੱਚ ਭਾਂਡੇ ਅੱਡ ਅੱਡ ਨੇ, ਉਹਨਾਂ ਦੇ ਮਤਲਬ ਗੁਰਦੁਆਰੇ ਅੱਡ ਅੱਡ ਨੇ ਪਿੰਡਾਂ ਦੇ ਵਿੱਚ। ਬਾਣੀ ਨੂੰ ਇੱਕ ਨੂੰ ਮੰਨਣਾ, ਫਲਸਫਾ ਇੱਕ ਮੰਨਣਾ, ਪਰ ਉਹ ਅਲੱਗ-ਅਲੱਗ ਹੋਣਗੇ। ਤਾਂ ਪਿਛਲੇ ਦੌਰ 'ਚ ਅਸੀਂ ਦੇਖਿਆ ਵੀ ਹੈ, ਇਹਦੇ 'ਚ ਚਰਚਾਵਾਂ ਵੀ ਚੱਲਦੀਆਂ ਰਹੀਆਂ ਵੀ ਜਿਹੜੀ ਸਥਾਨ ਗੁਰਬਾਣੀ ਦੇ ਮੁਤਾਬਕ ਗੁਰੂ ਗ੍ਰੰਥ ਸਾਹਿਬ ਨੇ ਮਤਲਬ ਉਹਨਾਂ ਨੂੰ ਦਿੱਤੀ ਆ, ਉਹ ਅਜੇ ਸਾਡੇ ਜਿਹੜੇ ਇੱਥੇ ਅਖੌਤੀ ਲੰਬਰਦਾਰ ਆ ਉਹਨਾਂ ਨੂੰ ਨਹੀਂ ਦਿੰਦੇ। ਇਸੇ ਕਰਕੇ ਬਹੁਤ ਸਾਰੇ ਜਿਹੜੇ ਡੇਰੇ ਬਣੇ ਨੇ ਅਤੇ ਸਾਡੇ ਉਸ ਭਾਈਚਾਰੇ ਦਾ ਵੱਡਾ ਵਰਗ ਜਿਹੜਾ ਉਹ ਡੇਰਿਆਂ ਵੱਲ ਜਾਣ ਨੂੰ ਮਜਬੂਰ ਹੋ ਰਿਹਾ।
ਜੀ। ਅੱਛਾ, ਪਿਛਲੇ ਸਮੇਂ ਤੋਂ ਜੇਕਰ ਦੇਖੀਏ ਆਪਾਂ ਇਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੇਗੇ, ਤੁਸੀਂ ਕਿਹਾ ਵੀ ਹੈ ਇਹ ਹਾਲਤੀ ਹਾਲੇ ਵੀ ਵਿਤਕਰਾ ਹੈਗਾ, ਪਰ ਨਾਲ ਨਾਲ ਜੇਕਰ ਦੇਖੀਏ ਤਾਂ ਐਸੀ ਭਾਈਚਾਰੇ ਦੇ ਵਿੱਚ ਵੀ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇਗੇ, ਜਾਂ ਜਰਨਲ ਭਾਈਚਾਰੇ ਦੇ ਵਿੱਚ ਵੀ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇਗੇ। ਬਹੁਤ ਸਾਰੇ ਜਰਨਲ ਤਬਕਾ ਇਹੋ ਜਿਹਾ ਵੀ ਆ ਜਿਹੜਾ ਕਿਤੇ ਨਾ ਕਿਤੇ ਇਸ ਚੀਜ਼ ਨੂੰ ਬਿਲਕੁਲ ਵੀ ਮੰਨਦਾ ਹੀ ਨਹੀਂਗਾ, ਉਹਨਾਂ ਦੇ ਮਨ ਦੇ ਵਿੱਚ ਇਹ ਹੈ ਹੀ ਨਹੀਂਗੀ। ਪਰ ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਹੈਗੇ ਵੀ ਇੱਕ ਤਰ੍ਹਾਂ ਦਾ ਟਾਰਗੇਟ ਸੈੱਟ ਕੀਤਾ ਜਾ ਰਿਹਾ ਮੀਡੀਆ ਦੇ ਥਰੂ, ਸੋਸ਼ਲ ਮੀਡੀਆ ਦੇ ਥਰੂ, ਵੀ ਜੱਟ ਵਰਸਸ ਦਲਿਤ ਬਣਾ ਦਿੱਤਾ ਜਾਂਦਾ ਹੈਗਾ। ਕਿਸ ਤਰ੍ਹਾਂ ਦੀਆਂ ਧਿਰਾਂ ਜਿਹੜੀਆਂ ਇਸ ਦੇ ਪਿੱਛੇ ਕੰਮ ਕਰਦੀਆਂ ਹੈਗੀਆਂ, ਤੁਹਾਨੂੰ ਕੀ ਲੱਗਦਾ?
ਦੇਖੋ, ਦੋ ਜਮਾਤਾਂ ਨੇ, ਇੱਕ ਲੁੱਟਣ ਵਾਲੀ ਜਮਾਤ ਹੁੰਦੀ ਆ, ਇੱਕ ਜਿਹਦੀ ਲੁੱਟ ਹੁੰਦੀ ਆ।
ਹੂੰ ਹੂੰ
ਤੇ ਲੁੱਟ ਇਹ ਨਹੀਂ ਕਿ ਵੱਡੇ ਪੱਧਰ ਤੇ ਹੋਵੇ, ਉਹ ਛੋਟੇ ਛੋਟੇ ਹਿੱਤਾਂ ਦੇ ਵਿੱਚ ਵੀ ਹੁੰਦੀ ਆ, ਹਨਾ।
ਹੂੰ
ਤੇ ਆਪਾਂ ਦੇਖਦੇ ਹਾਂ ਵੀ ਜਿਹੜੇ ਇਸ ਦਲਿਤ ਵਰਗ ਦੇ ਵਿੱਚੋਂ ਪੜ੍ਹ ਲਿਖ ਗਏ, ਉਹ ਵੱਡੇ ਅਫਸਰ ਬਣ ਗਏ, ਵੱਡੇ ਅਹੁਦਿਆਂ 'ਤੇ ਚਲੇ ਗਏ, ਉਹਨਾਂ ਦਾ ਰਾਜਨੀਤੀ ਦੇ ਵਿੱਚ ਮਤਲਬ ਪੈਰ ਟਿਕ ਗਿਆ, ਕੋਈ ਮਤਲਬ ਉੱਥੇ ਉਹਨਾਂ ਨੂੰ ਸੱਤਾ ਦੇ ਵਿੱਚ ਥਾਂ ਮਿਲ ਗਈ, ਉਹਨਾਂ ਦੀ ਜਮਾਤ ਬਦਲ ਗਈ।
ਹੂੰ ਹੂੰ ਹੂੰ
ਤੇ ਉਸ ਇਹ ਇੱਕ ਮਤਲਬ ਜਮਾਤੀ ਪਾੜਾ ਵੀ ਆਪਾਂ ਕਹਿ ਸਕਦੇ ਹਾਂ। ਤੇ ਮੈਂ ਇਹਨੂੰ ਕਹੂੰਗੀ ਕਿ ਇਹ ਜਿਹੜੀ ਸੱਤਾ ਦੀ ਤਾਕਤ ਆ ਨਾ, ਸੱਤਾ ਦੀ ਤਾਕਤ ਦਾ ਵੀ ਇੱਕ ਇਹ ਵੀ ਇੱਕ ਧਿਰ ਬਣ ਜਾਂਦੀ ਆ। ਉਹ ਕੋਈ ਵੀ ਸੱਤਾ ਹੋਵੇ, ਸਾਡੇ ਚਾਹੇ ਪਿੰਡ ਦੀ ਸਰਪੰਚੀ ਦੀ ਸੱਤਾ ਹੋਵੇ, ਉਹ ਵੀ ਇੱਕ ਪਿੰਡ ਦੀ ਮਤਲਬ ਮੁਖੀਆ ਹੁੰਦਾ ਹੈ ਨਾ, ਪਿੰਡ ਦੀ ਸਰਕਾਰ ਹੁੰਦੀ ਆ, ਉਹ ਤਾਕਤ ਹੋਵੇ ਤੇ ਚਾਹੇ ਵੱਡ ਮਤਲਬ ਕਿਸੇ ਸੂਬੇ ਦੀ ਹੋਵੇ ਜਾਂ ਵੱਡੇ ਪੱਧਰ 'ਤੇ ਹੋਵੇ, ਇਹ ਉਹਦੇ ਵੱਲੋਂ ਕੀਤੇ ਜਾਂਦੇ ਧੱਕੇ ਆ।
ਹੂੰ ਹੂੰ ਹੂੰ
ਜਿਹੜੀਆਂ ਤੁਸੀਂ ਗੱਲਾਂ ਜਾਂ ਆਪਾਂ ਵੀ ਅੱਜ ਵੀ ਇੱਥੇ ਜੇ ਇਕੱਠੇ ਹੋਏ ਆ ਜੈਤੋ ਦੇ ਵਿੱਚ, ਇਹ ਸਾਰੇ ਹਰ ਇੱਕ ਮਾਮਲੇ ਜਿਹੜੇ ਇਹ ਮਤਲਬ ਦਰ ਦਲਿਤ ਵਰਸਸ ਜੱਟ ਜਾਂ ਉੱਚ ਜਾਤੀ ਨਾਲ ਨਹੀਂ ਪ੍ਰਭਾਵਿਤ ਹੁੰਦੇ। ਬਹੁਤ ਸਾਰੇ ਥਾਵਾਂ 'ਤੇ ਹੁਣ ਜੇ ਗੋਰੇ ਮੱਤੇ ਦਾ ਮਾਮਲਾ ਆਉਂਦਾ ਆ, ਜਾਂ ਆਪਾਂ ਮਤਲਬ ਦਾਨ ਸਿੰਘ ਵਾਲਾ ਵੇਖੀਏ ਮਾਮਲਾ, ਪਿੰਡ ਦਾਨ ਸਿੰਘ ਵਾਲੇ ਦੇ ਵਿੱਚ ਤਾਂ ਜਿਹੜੀਆਂ ਦੋ ਧਿਰਾਂ ਦੇ ਵਿੱਚ ਲੜਾਈ ਹੋਈ, ਉਹ ਦੋਵੇਂ ਇੱਕ ਭਾਈਚਾਰੇ ਦੇ ਲੋਕ ਸੀਗੇ, ਪਰ ਇੱਕ ਦੇ ਮਗਰ ਸੱਤਾ ਖੜੀ ਸੀ ਤੇ ਦੂਜੇ ਜਿਹੜੇ ਸੀ ਉਹ ਵਿਚਾਰੇ ਮਤਲਬ ਕੀ ਕਹਿ ਲਓ ਵੀ ਉਹਨਾਂ ਦੇ ਮਗਰ ਕੋਈ ਤਾਕਤ ਨਹੀਂ ਸੀਗੀ।
ਹੂੰ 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 ਹੂੰ
ਤੇ ਇੱਦਾਂ ਹੀ ਇੱਥੇ ਆ ਵੀ ਜੇ ਗੋਰੇ ਮੱਤੇ ਦੇ ਨਾਲ ਵਧੀਕੀ ਹੁੰਦੀ ਹੈ ਤਾਂ ਵਧੀਕੀ ਕਰਨ ਵਾਲਾ, ਕਰਾਉਣ ਵਾਲਾ ਕੌਣ ਹੈ? ਕਰਾਉਣ ਵਾਲਾ ਐਮ ਐਲ ਏ ਵੀ ਦਲਿਤ ਆ, ਕਰਨ ਵਾਲਾ ਜਿਹੜਾ ਐਸ ਐਚ ਓ ਆ ਉਹ ਵੀ ਦਲਿਤ ਆ।
ਹੂੰ
ਪਰ ਉਹ ਇਹ ਸਾਰੀਆਂ ਗੱਲਾਂ ਪਾਸੇ ਰਹਿ ਜਾਂਦੀਆਂ ਕਿਉਂਕਿ ਪ੍ਰਸ਼ਾਸਨ ਜਿਹੜਾ ਆ ਨਾ, ਚਾਹੇ ਪੁਲਿਸ ਦੇ ਅਫਸਰ ਹੋਣ ਜਾਂ ਸਿਵਲ ਦੇ ਹੋਣ, ਬਹੁਤ ਦੁੱਖ ਨਾਲ ਕਹਿਣਾ ਪੈਂਦਾ ਵੀ ਉਹ ਬਹੁਤ ਪੜ੍ਹੇ ਲਿਖੇ ਹੁੰਦੇ ਹੋਣ ਦੇ ਬਾਵਜੂਦ ਉਹਨਾਂ ਨੇ ਲੰਬਾ ਸਮਾਂ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਨੌਕਰੀ ਵੀ ਕਰਨੀ ਹੁੰਦੀ ਹੈ। ਸਰਕਾਰ ਤਾਂ ਪੰਜ ਸਾਲ ਲਈ ਆਉਂਦੀ ਹੈ, ਪੰਜ ਸਾਲਾਂ ਬਾਅਦ ਬਦਲ ਜਾਂਦੀ ਆ। ਅੱਜ ਕਿਹਦੀ ਸੱਤਾ, ਕੱਲ੍ਹ ਨੂੰ ਕਿਹਦੀ ਹੋਣੀ ਆ। ਪਰ ਉਹ ਉਸ ਸੱਤਾਧਾਰੀ ਪਾਰਟੀ ਦੇ ਹੱਥ ਠੋਕਾ ਬਣ ਕੇ ਤੇ ਜਿਵੇਂ ਉਹ ਕਰਾਉਣਾ ਚਾਹੁੰਦੇ, ਜਿਹੜਾ ਵੀ ਬੰਦਾ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਵੀ ਇਹ ਮੈਨੂੰ ਇੱਥੇ ਨੁਕਸਾਨ ਪਹੁੰਚਾਉਂਦਾ, ਇਹ ਮੇਰੇ ਇੱਥੇ ਮੇਰੇ ਲਈ ਖਤਰਾ ਆ, ਉਹਨੂੰ ਉਹ ਟਾਰਗੇਟ ਬਣਾਉਂਦੇ ਆ।
ਹੂੰ
ਤਾਂ ਇਹ ਇੱਕ ਹੈਗਾ ਵੀ ਸੱਤਾ ਦਾ ਜਿਹੜਾ ਇੱਕ ਤਾਕਤ ਦਾ ਨਸ਼ਾ ਆ, ਉਹ ਮਤਲਬ ਆਪ ਤੋਂ ਮਾੜੇ ਦੇ ਉੱਤੇ ਜਿਹੜਾ ਆ ਉਹ ਵਰਤਿਆ ਜਾ ਰਿਹਾ।
ਅੱਛਾ, ਚੰਦਭਾਨ ਦਾ ਮਾਮਲਾ ਹਜੇ ਵੀ ਸੁਰਖੀਆਂ ਦੇ ਵਿੱਚ ਹੈਗਾ।
ਹੂੰ
ਉਹਦੇ ਵਿੱਚ ਸਿਰਫ ਇੱਕ ਧਿਰ ਆ ਜਿਹੜੀ, ਜੇਕਰ ਦੇਖੀਏ ਤਾਂ ਗਮਦੂਰ ਸਿੰਘ ਦੋਸ਼ੀ ਸੀਗਾ, ਪਰ ਕਈ ਮੀਡੀਆ ਚੈਨਲਾਂ ਵਾਲੇ ਇਹ ਬਣਾਤਾ ਕਿ ਜਦੋਂ ਦੂਜੀ ਧਿਰ ਦੇ ਨਾਲ ਜਾ ਕੇ ਕਿਸਾਨ ਜਥੇਬੰਦੀਆਂ ਖੜ੍ਹ ਗਈਆਂ, ਕਈ ਚੈਨਲਾਂ ਨੇ ਕਿਹਾ ਲਈ ਲਓ ਜੀ ਜੱਟ ਜਥੇਬੰਦੀਆਂ ਇਹਨਾਂ ਦੇ ਹੱਕ ਦੇ ਵਿੱਚ ਆ ਗਈਆਂ, ਉਹ ਸਾਰਾ ਕੁਝ ਬਣਿਆ।
ਹੂੰ
ਉਹ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਚੰਦਭਾਨ ਵਾਲੇ ਮਾਮਲੇ 'ਚ ਹਰ ਬੰਦੇ ਦਾ ਆਪਦਾ ਆਪਦਾ ਨਜ਼ਰੀਆ ਹੁੰਦਾ। ਮੈਂ ਸਾਰੀਆਂ ਵੀਡੀਓ ਸ਼ਾਇਦ ਦੇਖੀਆਂ ਵੀ ਨਾ ਹੋਣ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਪਰ ਗੱਲ ਇਹ ਹੁੰਦੀ ਆ ਵੀ ਜਿੱਦਾਂ ਪਿੰਡਾਂ ਦੇ ਵਿੱਚ ਹੁੰਦਾ ਹੈ, ਆਮ ਹੀ ਆਪਾਂ ਦੇਖਣ ਵਾਲਾ ਦੇਖਦੇ ਹਾਂ ਵੀ ਜਦੋਂ ਕਿਉਂਕਿ ਇੱਕ ਪਾਸੇ ਉਹ ਜੱਟ ਜ਼ਿਮੀਂਦਾਰ ਨੇ, ਤਾਕਤ ਵਾਲੇ ਨੇ, ਉਹਨਾਂ ਕੋਲ ਪੈਸਾ ਵੀ ਆ, ਜ਼ਮੀਨ ਵੀ ਆ, ਸੱਤਾ ਦੇ ਵੀ ਉਹ ਨੇੜੇ ਆ, ਉਹਨਾਂ ਦੇ ਹੱਥ ਵਿੱਚ ਤਾਕਤ ਆ।
ਹੂੰ ਹੂੰ ਹੂੰ
ਉਹਨਾਂ ਵੱਲੋਂ ਮਤਲਬ ਗਰੀਬਾਂ ਦੇ ਉੱਤੇ ਜਿਸ ਤਰ੍ਹਾਂ ਤਰ੍ਹਾਂ ਉਹਨਾਂ ਦੇ ਉੱਤੇ ਜ਼ੁਲਮ ਢਾਇਆ ਗਿਆ, ਤੇ ਪਿੰਡ ਦੇ ਜਿਹੜੇ ਬਾਕੀ ਲੋਕ ਹੁੰਦੇ ਆ ਨਾ, ਜਿਹੜੇ ਉਸ ਭਾਈਚਾਰੇ ਦੇ, ਉਹ ਜੱਟ ਜ਼ਿਮੀਂਦਾਰ ਵਾਲੇ ਹੁਣ, ਉਹ ਉਹਨਾਂ ਦੇ ਅੰਦਰ ਇੱਕ ਭੈ ਜਿਹਾ ਪੈਦਾ ਹੋ ਜਾਂਦਾ।
ਹੂੰ ਹੂੰ
ਉਹ ਮੂਹਰੇ ਨਹੀਂ ਆਉਣਾ ਚਾਹੁੰਦੇ, ਸਾਹਮਣੇ ਨਹੀਂ ਆਉਣਾ ਚਾਹੁੰਦੇ। ਅੰਦਰ ਖਾਤੇ ਬੇਸ਼ੱਕ ਉਹ ਦੁਖੀ ਹੋਣ ਇਸ ਗੱਲ ਤੋਂ, ਪੀੜਤ ਵੀ ਹੁੰਦੇ ਕੁਛ ਲੋਕ, ਕੁਛ ਲੋਕ ਹਿੰਮਤ ਕਰ ਲੈਂਦੇ ਨੇ, ਪਰ ਸਾਰੇ ਹਿੰਮਤ ਨਹੀਂ ਕਰਦੇ ਵੀ ਅਸੀਂ ਖੁੱਲ੍ਹ ਕੇ ਕਿਸੇ ਦਾ ਉਹਦਾ ਮੁਖਾਲਫਤ ਕਰ ਸਕੀਏ, ਇਹ ਵੀ ਹੁੰਦਾ।
ਜੀ ਜੀ। ਅੱਛਾ ਮੈਮ, ਜੇਕਰ ਮੰਨ ਲਓ ਵੀ ਵੱਡੇ ਪੱਧਰ ਦੇ ਉੱਤੇ ਦੇਖੀਏ ਤਾਂ ਆਪਾਂ ਕਿਸਾਨੀ ਵੀ ਪੀੜਤ ਆ ਤੇ ਦਲਿਤ ਤਬਕਾ ਵੀ ਪੀੜਤ ਆ, ਕਿਉਂਕਿ ਜੇਕਰ ਡਾਟਾ ਦੇਖੀਏ ਤਾਂ ਆਪਾਂ ਓਵਰਆਲ ਨੱਬੇ ਪਰਸੈਂਟ ਦੇ ਲਗਭਗ ਕਿਸਾਨੀ ਆ ਜਿਹੜੀ ਉਹ ਕਰਜ਼ੇ ਦੀ ਸ਼ਿਕਾਰ ਆ ਤੇ ਪੰਜ ਕਿੱਲਿਆਂ ਤੋਂ ਛੋਟੀ ਨਿਮਣ ਕਿਸਾਨੀ ਰਹਿ ਗਈ ਆ। ਅੱਜ ਇਸ ਟਾਈਮ ਕਿਤੇ ਨਾ ਕਿਤੇ ਉਹਨਾਂ ਨੂੰ ਇਕੱਠੇ ਹੋ ਕੇ ਚੱਲਣ ਦੀ ਜ਼ਰੂਰਤ ਆ, ਤੇ ਅਜਿਹੇ ਸਮੇਂ ਉਹ ਪਾੜਾ ਕਿੰਨਾ ਲੋਕਾਂ ਦੇ ਕੰਮ ਆ ਰਿਹਾ ਹੈਗਾ ਜੋ ਪਾਇਆ ਜਾ ਰਿਹਾ ਹੈਗਾ ਦੋਨਾਂ ਕਮਿਊਨਿਟੀਆਂ ਦੇ ਵਿੱਚ?
ਦੇਖੋ, ਛੋਟੀ ਕਿਸਾਨੀ ਜਿਹੜੀ ਆ ਨਾ, ਕਈ ਵਾਰੀ ਬਹੁਤ ਸਾਰੇ ਕੇਸ ਅਸੀਂ ਦੇਖੇ ਆ, ਗੱਲਬਾਤ ਹੁੰਦੀ ਰਹਿੰਦੀ ਹੈ ਕਿਉਂਕਿ ਲਗਾਤਾਰ ਵਿਚਰਦੇ ਆ ਸਮਾਜ ਦੇ ਵਿੱਚ, ਵੀ ਕਿਸੇ ਬੰਦੇ ਕੋਲੇ, ਜੱਟ ਜ਼ਿਮੀਂਦਾਰ ਕੋਲੇ ਭਾਵੇਂ ਕਨਾਲਾਂ 'ਚ ਜ਼ਮੀਨ ਹੋਵੇ, ਪਰ ਉਹਦੇ ਅੰਦਰ ਨਾ ਉਹਨੂੰ ਵਰਤਿਆ ਜਾਂਦਾ ਹੈ ਵੀ ਮਤਲਬ ਮੈਂ ਤਾਂ ਐਮ ਐਸ ਪੀ ਵਾਲੇ ਮਾਮਲੇ 'ਚ ਵੀ ਕਹੂੰਗੀ ਵੀ ਛੋਟੇ ਕਿਸਾਨਾਂ ਨੂੰ ਤਾਂ ਇਹਦਾ ਫਾਇਦਾ ਨਹੀਂ ਹੋਣਾਗਾ।
ਹੂੰ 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 ਹੂੰ
ਹੋਰ ਵੀ ਮਾਮਲਿਆਂ ਦੇ ਵਿੱਚ ਜਾਂ ਕਮਿਊਨਿਸਟਾਂ ਦੇ ਖਿਲਾਫ ਵਿਰੋਧ ਕਰਾਉਣ ਦੇ ਲਈ ਵੀ ਇਹ ਕਮਿਊਨਿਸਟ ਤੁਹਾਡੀਆਂ ਜ਼ਮੀਨਾਂ ਖੋਹਣਗੇ, ਜਿਹਦੇ ਕੋਲ ਹੈ ਇੱਕ ਕਨਾਲ ਜ਼ਮੀਨ ਉਹਦੀ ਕੀ ਖੋਹੀ ਜਾਊਗੀ?
ਹੂੰ
ਜਾਂ ਕੋਈ ਅਠਾਰਾਂ ਕਿੱਲਿਆਂ ਦਾ ਜਿਹੜਾ ਸਟੈਂਡਰਡ ਐਕਟ ਬਣਿਆ ਸੀ ਹੈ ਨਾ, ਸਤਾਰਾਂ ਏਕੜ ਵਾਲਾ, ਜੇ ਕੋਈ ਗੱਲ ਕਰੇ ਵੀ ਇਹਦੇ ਤੋਂ ਵੱਧ ਜਿਨ੍ਹਾਂ ਕੋਲ ਸਰਪਲਸ ਜ਼ਮੀਨ ਹੈ ਉਹਨਾਂ ਤੋਂ ਲਈ ਜਾਵੇ, ਉਹ ਉਹਨਾਂ ਨੂੰ ਬੜੀ ਰੜਕਣ ਲੱਗ ਜਾਂਦੀ ਹੈ ਤੇ ਉਹਨਾਂ ਨੂੰ ਉਹ ਭੜਕਾ ਕੇ ਤੇ ਗਰੀਬਾਂ ਉਹਨਾਂ ਦੇ ਖਿਲਾਫ ਖੜਾ ਕਰ ਲੈਂਦੇ ਆ, ਆਪਦੇ ਨਾਲ ਉਹਨਾਂ ਦੀ ਲਾਮਬੰਦੀ ਕਰ ਲੈਂਦੇ ਆ।
ਸਤਾਰਾਂ ਏਕੜ ਵਾਲਾ ਜੀ। ਜੀ। ਹੂੰ ਹੂੰ ਆਪ ਦੇ ਨਾਲ ਗੋਲ ਬੰਦ ਕਰ ਲੈਂਦੇ।
ਹਾਲਾਂਕਿ ਉਹਨਾਂ ਕੋਲੇ ਗਵਾਉਣ ਨੂੰ ਤਾਂ ਕੁਝ ਹੈ ਨਹੀਂ।
ਹੂੰ
ਜੇ ਵੰਡੀ ਜਾਊਗੀ, ਜਿਹੜੀ ਗੱਲ ਆਪਾਂ ਕਰਦੇ ਆ, ਤਾਂ ਉਹਨਾਂ ਨੂੰ ਵੀ ਆਊਗਾ ਕੁਛ ਨਾ ਕੁਛ ਹਿੱਸਾ, ਪਰ ਉਹ ਵਰਤੇ ਜਾਂਦੇ ਆ। ਇੱਥੇ ਮੈਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਦੇਖਿਆ ਵੀ ਭਾਵੇਂ ਉਹਨਾਂ ਕੋਲ ਜ਼ਮੀਨ ਨਹੀਂ ਰਹੀ, ਪਰ ਜਾਤੀਵਾਦ ਵਾਲਾ ਕਿੱਲਾ ਜਾਂ ਜਾਤੀਵਾਦ ਵਾਲੀ ਉਹ ਜਿਹੜੀ ਗੱਲ ਹੈ ਨਾ, ਉਹ ਉਹਨਾਂ ਦੇ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਰਹਿੰਦੇ ਆ ਵੀ ਊਂ ਉਹ ਕਹਿਣਗੇ ਊਂ ਅਸੀਂ ਹੈ ਤਾਂ ਜੱਟ ਹੀ, ਪਰ ਸਾਡੇ ਕੋਲੇ ਜ਼ਮੀਨ ਨਹੀਂ ਹੈਗੀ।
ਹੂੰ
ਵੀ ਜੇ ਕਿਤੇ ਮਜ਼ਦੂਰਾਂ ਦੀ ਗੱਲ ਹੋਵੇ ਨਾ, ਮੈਂ ਬਹੁਤ ਸਾਰੇ ਮਾਮਲਿਆਂ 'ਚ ਮੀਟਿੰਗਾਂ ਕਰਾਉਣ ਜਾਵਾਂ ਤੇ ਮੈਂ ਕਹਾਂ ਵੀ ਮਜ਼ਦੂਰਾਂ ਦੀ ਮੀਟਿੰਗ ਕਰਦੇ ਆ, ਉਹ ਆ ਕੇ ਕਹਿਣਗੇ, ਮਤਲਬ ਉਹਨਾਂ ਨੂੰ ਇਹ ਗੱਲ ਚੁੱਭ ਜਾਂਦੀ ਆ ਵੀ ਊਂ ਅਸੀਂ ਜੱਟ ਆ, ਵੀ ਕਰਦੇ ਬੇਸ਼ੱਕ ਉਹ ਮਜ਼ਦੂਰ ਹੀ ਹੋਣ, ਪਰ ਇਹ ਜਿਹੜਾ ਇਹ ਫਰਕ ਅਜੇ ਹੈ ਆ, ਇਹ ਉਹਨਾਂ ਦੀ ਅਜੇ ਸਮਝ ਨਹੀਂ ਬਣੇਗੀ।
ਹੂੰ ਹੂੰ ਜੀ।
ਹਾਂ,
ਅੱਛਾ, ਜੇਕਰ ਮੰਨ ਲਓ ਵੀ ਏਕਾ ਬਣਾਉਣਾ ਹੋਵੇ, ਕਿਸ ਕਿਸ ਤਰ੍ਹਾਂ ਦੀਆਂ ਫੋਰਸਸ ਦੀ ਜ਼ਰੂਰਤ ਪਊਗੀ, ਕਿਸ ਤਰੀਕੇ ਦੇ ਨਾਲ ਪ੍ਰਚਾਰ ਕਰਨਾ ਪਊਗਾ, ਕਿਹੜੀਆਂ-ਕਿਹੜੀਆਂ ਆਰਗੇਨਾਈਜੇਸ਼ਨਾਂ ਤੋਂ ਉਮੀਦ ਕੀਤੀ ਜਾ ਸਕਦੀ ਆ ਵੀ ਇਹ ਏਕਾ ਕਰਵਾ ਸਕਦੀਆਂ ਹੈਗੀਆਂ? ਕਿਉਂਕਿ ਸਾਂਝੀ ਫੋਰਸ ਦੀ ਜ਼ਰੂਰਤ ਆ। ਫੇਰ ਵੀ ਕਾਰਪੋਰੇਟ ਵੱਡੀ ਵੱਡਾ ਤਬਕਾ ਹੈਗਾ, ਉਹਦੇ ਨਾਲ ਜੇ ਲੜਾਈ ਲੜਨੀ ਹੈਗੀ ਆ ਤਾਂ ਸਾਂਝਾ ਰਲ ਕੇ ਲੜਨੀ ਪਊਗੀ। ਕਿਸ ਤਰੀਕੇ ਨਾਲ ਏਕਾ ਹੋ ਸਕਦਾ?
ਦੇਖੋ, ਕਾਰਪੋਰੇਟ ਦਾ ਹਮਲਾ ਬਹੁਤ ਵੱਡਾ ਹੈ ਨਾ ਸਾਡੇ ਉੱਤੇ।
ਹੂੰ ਜੀ
ਉਹਦੇ ਉਹ ਜਿਹੜੇ ਉਹਦੇ ਖਿਲਾਫ ਜਿਹੜੇ ਮਤਲਬ ਲੜਨ ਵਾਲੇ ਲੋਕ ਆ, ਅਸੀਂ ਪਚਾਨਵੇਂ ਪਰਸੈਂਟ ਬਣਦੇ ਆ। ਪੰਜ ਪਰਸੈਂਟ ਲੋਕ ਨੇ ਜਿਹੜੇ ਕਾਰਪੋਰੇਟ ਦੇ ਮਤਲਬ ਬਣਦੇ ਆ ਹਾਮੀ ਜਾਂ ਉਸ ਸ਼੍ਰੇਣੀ ਦੇ ਵਿੱਚ ਆਉਂਦੇ ਆ। ਲੜਾਈ ਸਾਡੀ ਸਾਰਿਆਂ ਦੀ ਆ। ਇਹਦੇ ਵਿੱਚ ਅਸੀਂ ਜਿੰਨੀਆਂ ਵੀ ਖੱਬੀਆਂ ਮਤਲਬ ਧਿਰਾਂ ਆ, ਡੈਮੋਕ੍ਰੈਟਿਕ ਧਿਰਾਂ ਆ, ਜਮਹੂਰੀ ਧਿਰਾਂ ਆ, ਧਾਰਮਿਕ ਜਥੇਬੰਦੀਆਂ ਨਿਰਪੱਖ ਤੌਰ ਤੇ ਲੜਨ ਵਾਲੀਆਂ ਆ, ਉਹ ਸਾਰੀਆਂ ਮਤਲਬ ਚਾਹੇ ਕੋਈ ਦਲਿਤਾਂ ਦੀਆਂ, ਚਾਹੇ ਕੋਈ ਕਿਸਾਨੀ ਦੀਆਂ ਜਥੇਬੰਦੀਆਂ, ਔਰਤਾਂ ਦੀਆਂ ਜਥੇਬੰਦੀਆਂ, ਹਰ ਵਰਗ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਆ, ਨਹੀਂ ਤੇ ਸਾਡੀ ਬਹੁਤ ਬੁਰੀ ਹਾਲਤ ਹੋਣੀ ਆ। ਇਕਾਨਵੇਂ ਬਾਨਵੇਂ 'ਚ ਜਦੋਂ ਇਹ ਨੀਤੀਆਂ ਆਈਆਂ ਸੀ ਨਾ, ਤਾਂ ਅਸੀਂ ਮਤਲਬ ਉਦੋਂ ਵੀ ਲੋਕਾਂ ਨੂੰ ਇਹ ਗੱਲ ਲੋਕਾਂ ਦੇ ਵਿੱਚ ਪ੍ਰਚਾਰ 'ਚ ਲੈ ਕੇ ਜਾਂਦੇ ਹੁੰਦੇ ਸੀ, ਤੇ ਸਾਡੇ ਮੱਧ ਵਰਗ ਦੇ ਵਿੱਚ ਇੱਕ ਬੜਾ ਭੁਲੇਖਾ ਰਹਿੰਦਾ ਹੁੰਦਾ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਲਾਂਗੇ, ਕਿਉਂਕਿ ਨੱਬੇ ਤੋਂ ਬਾਅਦ ਦਾ ਰੁਝਾਨ ਉੱਧਰ ਜਾਣ ਦਾ ਬਾਹਲਾ ਜ਼ਿਆਦਾ ਹੋਇਆ।
ਹੂੰ
ਤਾਂ ਹੁਣ ਆਪਾਂ ਦੇਖਦੇ ਹਾਂ ਵੀ ਕਿੱਦਾਂ ਡਿਪੋਰਟ ਹੋ ਕੇ ਸਾਡੇ ਜਿਹੜੇ ਨੌਜਵਾਨ ਆ ਰਹੇ ਨੇ, ਉਹਨਾਂ 'ਚ ਲੜਕੇ ਵੀ ਨੇ, ਉਹਨਾਂ 'ਚ ਵੱਡੀ ਉਮਰ ਦੇ ਵੀ ਨੇ, ਛੋਟੇ ਛੋਟੇ ਬੱਚੇ ਵੀ ਨੇ, ਤੇ ਉਹਨਾਂ ਨੂੰ ਜਲੀਲ ਕਰਕੇ ਭੇਜਿਆ ਜਾ ਰਿਹਾ।
ਹੂੰ
ਤੇ ਉਹਦੇ ਲਈ ਦੋਸ਼ੀ ਕੌਣ ਆ? ਦੋਸ਼ੀ ਤਾਂ ਮੈਂ ਤਾਂ ਇੱਥੋਂ ਦਾ ਪ੍ਰਬੰਧ ਨੂੰ ਦੋਸ਼ੀ ਮੰਨਦੀ ਆ। ਸੋ ਇਹ ਸਾਰੇ ਵਰਗਾਂ ਦੀ, ਕਿਉਂਕਿ ਸਾਡੇ ਬੇਰੁਜ਼ਗਾਰੀ ਬਹੁਤ ਜ਼ਿਆਦੀ ਆ। ਕਹਿਣ ਨੂੰ ਅੱਜ ਜੋ ਮਰਜ਼ੀ ਕਹੀ ਜਾਣ, ਜਦੋਂ ਡਿਪੋਰਟ ਹੋ ਕੇ ਆਏ ਆ, ਸਾਡੇ ਮੁੱਖ ਮੰਤਰੀ ਕਵੇ ਕਿ ਮੈਂ ਰੁਜ਼ਗਾਰ ਦੇ ਦੂੰਗਾ, ਜਿਹੜੇ ਇੱਥੇ ਨੇ ਬੈਠੇ ਅੱਜ ਪ੍ਰੋਫੈਸਰ ਲੜ ਰਹੇ ਨੇ, ਲੋਕਾਂ ਨੇ ਬਹੁਤ ਪੜ੍ਹਾਈਆਂ ਕੀਤੀਆਂ, ਤੁਸੀਂ ਨੌਕਰੀ ਉਹਨੂੰ ਕਿੰਨੀ ਦਿੰਦੇ ਹੋ? ਪੰਦਰਾਂ ਹਜ਼ਾਰ ਦੀ। ਰੈਗੂਲਰ ਤੁਸੀਂ ਕਿਸੇ ਨੂੰ ਜੋਬ ਨਹੀਂ ਦੇ ਰਹੇ। ਤੁਸੀਂ ਸਾਰੇ ਮਤਲਬ ਜਿਹੜੇ ਪਬਲਿਕ ਸੈਕਟਰ ਨੂੰ ਖਤਮ ਕਰਕੇ ਪ੍ਰਾਈਵੇਟ ਸੈਕਟਰ ਲੈ ਰਹੇ ਹੋ, ਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀ ਜਿਹੜੀ ਆ ਉਹ ਉਹਦੇ EMPLOYER ਦੇ ਮਨਮਰਜ਼ੀ ਤੇ ਚੱਲਣੀ ਆ। ਸੋ ਇਸ ਕਰਕੇ ਇਹ ਜਿਹੜੀਆਂ ਨੀਤੀਆਂ ਨਾ, ਹਰ ਵਰਗ ਦਾ ਇਹਦੇ 'ਚ ਸ਼ੋਸ਼ਣ ਹੋ ਰਿਹਾ, ਚਾਹੇ ਸਾਡੇ I T cell ਦੇ ਬੱਚੇ ਹੋਣ, ਕੋਈ ਵੀ ਆ, ਪੜ੍ਹੇ ਲਿਖੇ ਨੌਜਵਾਨ ਹੋਣ ਜਾਂ ਅਨਪੜ੍ਹ ਜਨਤਾ ਸਾਡੀ, ਉਹਨਾਂ ਦੇ ਵਾਸਤੇ ਕਿਤੇ ਕੋਈ ਰੁਜ਼ਗਾਰ ਨਹੀਂ ਹੈਗਾ।
ਸੋ ਇਸ ਕਰਕੇ ਸਾਡਾ ਵੱਡੇ ਵਰਗ ਦੀ ਲੜਾਈ ਆ, ਲੈ ਕੇ ਜਾਂਦੇ ਆ ਗੱਲਾਂ ਨੂੰ ਜਿੰਨਾ ਕਿ ਸਾਡੀ ਸਮਰੱਥਾ ਹੈ ਅਸੀਂ ਲੈ ਕੇ ਜਾਂਦੇ ਹਾਂ, ਲੋਕਾਂ ਨੂੰ ਸਮਝਾਉਂਦੇ ਹਾਂ। ਤਾਂ ਇਹਦੇ ਵਿੱਚ ਮੈਂ ਇੱਕ ਬੇਨਤੀ ਕਰੂੰਗੀ ਸਾਡੇ ਨੌਜਵਾਨ ਵਰਗ ਨੂੰ, ਜਿਹੜਾ ਪੜ੍ਹਿਆ ਲਿਖਿਆ, ਉਹਨਾਂ ਨੂੰ ਇਹਨਾਂ ਨੀਤੀਆਂ ਨੂੰ ਸਮਝਣਾ ਪੈਣਾ, ਉਹਨਾਂ ਨੂੰ ਭਗਤ ਸਿੰਘ ਦੀ ਵਿਚਾਰਧਾਰਾ ਨੂੰ, ਗਦਰੀ ਬਾਬਿਆਂ ਦੀ ਵਿਚਾਰਧਾਰਾ ਨੂੰ ਸਮਝ ਕੇ ਵੀ ਦੇਸ਼ ਸਾਡਾ ਸਾਡਾ ਆ ਤੇ ਇਹਦੇ ਤੇ ਕਬਜ਼ਾ ਕਿਹਦਾ ਹੋਇਆ ਆ ਤੇ ਅੱਗੇ ਆਉਣ ਵਾਲੇ ਕੀ ਵਕਤ 'ਚ ਜਿਹੜਾ ਸਾਡੇ ਸਾਰੇ ਸਾਧਨ ਉਹਨਾਂ ਤੇ ਕਿਹਦਾ ਕਬਜ਼ਾ ਕਰਾਇਆ ਜਾ ਰਿਹਾ ਆ। ਇਹ ਸਾਰੀਆਂ ਗੱਲਾਂ ਸਮਝ ਕੇ ਸਾਨੂੰ ਇੱਕ ਤਾਕਤ ਬਣਾ ਕੇ ਲੜਨਾ ਪਊਗਾ।
ਧੰਨਵਾਦ।
ਧੰਨਵਾਦ ਤੁਹਾਡਾ ਸਾਰਿਆਂ।